ਲੇਕਿਨ ਉਸ ਗੱਲ ਨੂੰ ਗੁਰੂ ਗੋਬਿੰਦ ਸਿੰਘ ਨੇ ਕੰਡੈਮ ਕਰਨਾ ਸੀ
ਹੂੰ
ਵੀ ਇਸ ਚਲਿੱਤਰ ਤੋਂ ਬਚ ਕੇ ਰਹਿਣਾ, ਇਹ ਚਲਾਕੀ ਤੋਂ ਬਚ ਕੇ ਰਹਿਣਾ।
ਹੂੰ
ਆਮ ਹੁੰਦਾ ਵੀ ਆਪਾਂ ਦੋਵੇਂ ਗੱਲਾਂ ਕਰ ਰਹੇ ਹਾਂ, ਕਹਿੰਦਾ ਫਲਾਣਾ ਬੰਦਾ ਬੜਾ ਚਲਾਕ ਹੈ।
ਹੂੰ ਹੂੰ
ਮੈਂ ਤੁਹਾਨੂੰ ਕਹਿ ਸਕਦਾ ਗੁਰਮੇਲ, ਫਲਾਣਾ ਬੰਦਾ ਬੜਾ ਚਲਾਕ ਹੈ, ਉਹਦੀ ਚਲਾਕੀ ਤੋਂ ਬਚ ਕੇ ਰਹਿਣਾ।
ਹੂੰ
ਤੁਸੀਂ ਮੈਨੂੰ ਵੀ ਕਹਿ ਸਕਦੇ ਹੋ, ਭਾਜੀ ਉਹ ਫਲਾਣਾ ਬੰਦਾ ਬੜਾ ਚਲਾਕ ਹੈ, ਉਹਦੀ ਚਲਾਕੀ ਤੋਂ ਬਚ ਕੇ ਰਹਿਣਾ, ਉਹਦੇ ਟਰੈਪ 'ਚ ਨਾ ਆ ਜਾਇਓ ਕਿਤੇ, ਉਹਦੇ ਜਾਲ ਵਿੱਚ ਨਾ ਫਸ ਜਾਇਓ ਕਿਤੇ।
ਹੂੰ ਹੂੰ।
ਇਹ ਸਿੱਖਿਆ ਨਾ,
ਸਿੱਖਿਆ।
ਤੇ ਉਹੀ ਜਿਹੜਾ ਕੋਕ ਸ਼ਾਸਤਰ ਹੈ, ਉਹਦੀ ਸ਼ਬਦਾਵਲੀ ਕਵੀਆਂ ਨੇ ਜਿਹੜੀ ਲਿਖੀ ਹੈ ਵਿੱਚ,
ਹੂੰ
ਇਹ ਇੱਕ ਸਿਸਟਮ ਹੈ।
ਹੂੰ
ਸੰਸਕ੍ਰਿਤ ਦੇ ਦੋ ਸ਼ਬਦ ਨੇ, ਖੰਡਨ ਤੇ ਮੰਡਨ।
ਹੂੰ
ਜਿਸ ਚੀਜ਼ ਨੂੰ ਤੁਸੀਂ ਖੰਡਨ ਕਰਨਾ ਹੈ, ਜਿਸ ਚੀਜ਼ ਨੂੰ ਤੁਸੀਂ ਖੰਡਨ ਕਰ ਰਹੇ ਹੋ, ਪਹਿਲਾਂ ਉਹ ਚੀਜ਼ ਤੁਹਾਨੂੰ ਦੱਸਣੀ ਪਏਗੀ।
ਹੂੰ ਦੱਸਣੀ ਪਏਗੀ।
ਮੰਨ ਲਓ ਕਿਸੇ ਨੇ ਮੈਨੂੰ ਗਾਲ ਕੱਢੀ ਹੈ, ਤੇ ਮੈਂ ਤੁਹਾਨੂੰ ਕਹਿੰਦਾ ਵੀ ਉਹਨੇ ਗਾਲ ਕੱਢੀ, ਮੈਂ ਕੰਡੈਮ ਕਰ ਰਿਹਾ, ਉਹਨੂੰ ਖੰਡਨ ਕਰ ਰਿਹਾ, ਪਰ ਤੁਹਾਨੂੰ ਦੱਸਣਾ ਤਾਂ ਪਏਗਾ ਨਾ ਉਹ ਗਾਲ ਕਾਹਦੀ ਕੱਢੀ ਉਹਨੇ, ਉਹ ਚੀਜ਼ ਪਹਿਲਾਂ ਲਿਆਉਣੀ ਪਏਗੀ ਸਾਹਮਣੇ।
ਹੂੰ ਹੂੰ ਕਾਹਦੀ ਕੱਢੀ। ਹੂੰ ਹੂੰ
ਇਹ ਜਿਹੜਾ ਸਿਸਟਮ ਹੈ Gurbani ਵਿੱਚ ਵੀ ਵਰਤਿਆ ਗਿਆ, ਜਪੁਜੀ ਸਾਹਿਬ ਵਿੱਚ ਵੀ।
ਹੂੰ
ਆਪਾਂ ਫਿਰ ਇਸ ਪ੍ਰਕਰਨ ਤੇ ਕਿਤੇ ਗੱਲ ਕਰਾਂਗੇ।
ਹੂੰ
ਹੁਣ ਉਹ ਚਰਿੱਤਰ ਜਿਹੜੇ ਨੇ, ਉਹਦੇ ਵਿੱਚ ਇਸਤਰੀ ਦਾ ਉਹ ਪੱਖ ਜਿਹੜਾ ਕਰੈਕਟਰਲੈਸ ਹੈ, ਚਰਿੱਤਰਹੀਣ ਹੈ, ਚਲਾਕੀ ਨਾਲ ਜੋ ਉਹਦਾ ਰਵੱਈਆ ਹੈ, ਉਹਦੀ ਫੋਟੋ ਖਿੱਚੀ ਹੈ, ਉਹਦਾ ਵਰਣਨ ਕੀਤਾ ਹੈ।
ਹੂੰ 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 ਹੂੰ
ਲੇਕਿਨ ਉਸ ਚਰਿੱਤਰ ਦੇ ਐਂਡ ਵਿੱਚ ਉਹਦਾ ਰਿਜ਼ਲਟ ਦਿੱਤਾ।
ਹੂੰ ਹੂੰ
ਉਹ ਜਿਹੜਾ ਰਿਜ਼ਲਟ ਹੈ ਉਹ ਸਾਨੂੰ ਇਹ ਸਮਝਾਉਂਦਾ ਵੀ ਐਦਾਂ ਦੇ ਚੱਕਰ ਵਿੱਚ ਇਨਸਾਨ ਆ ਸਕਦਾ ਹੈ,
ਆ ਸਕਦਾ। ਹੂੰ
ਇੱਦਾਂ ਦੇ ਚੱਕਰ ਦੇ ਵਿੱਚ ਇਨਸਾਨ ਫਸ ਸਕਦਾ ਹੈ,
ਹੂੰ
ਤੇ ਤੁਸੀਂ ਬਚ ਕੇ ਰਹਿਣਾ ਉਹਦੇ ਤੋਂ।
ਹੂੰ ਹਾਂ।
ਸਾਵਧਾਨ ਕੀਤਾ, ਉਸ ਚੀਜ਼ ਨੂੰ ਕੰਡੈਮ ਕਰਕੇ ਫਿਰ ਸਾਵਧਾਨ ਕੀਤਾ।
ਹੂੰ
ਹੁਣ ਦਸਮ ਗ੍ਰੰਥ ਵਿੱਚ ਇੱਕ ਸ਼ਬਦ ਹੈ, ਪਹਿਲਾਂ ਪਹਿਲਾਂ ਆਨੰਦ ਕਾਰਜਾਂ ਤੇ ਵੀ ਇਹ ਪੜ੍ਹਦੇ ਹੁੰਦੇ ਸੀ, ਹੁਣ ਤਾਂ ਬਹੁਤ ਘੱਟ ਹੀ ਸੁਣਿਆ।
ਹੂੰ
ਗੁਰੂ ਗੋਬਿੰਦ ਸਿੰਘ ਵੱਲੋਂ ਹੀ ਕਹਿੰਦੇ ਸੀ, ਉਹਨਾਂ ਵੱਲੋਂ ਹੀ ਕਿਹਾ ਗਿਆ ਨਾ।
ਦਸਮ ਗ੍ਰੰਥ ਉਹਨਾਂ ਵੱਲੋਂ ਕਿਹਾ ਗਿਆ, ਭਾਵੇਂ ਬਚਿੱਤਰ ਨਾਲ, ਭਾਵੇਂ ਕਿਸੇ ਹੋਰ ਦੀ ਰਚਨਾ।
ਹਾਂ, ਉਹਨਾਂ ਵੱਲੋਂ ਹੀ ਕਿਹਾ।
ਹੂੰ
ਉਦੋਂ ਮੈਨੂੰ ਉਹ ਪੂਰਾ ਸ਼ਬਦ ਯਾਦ ਨਹੀਂ ਆ ਰਿਹਾ ਕਿ ਗੁਰੂ ਸਾਹਿਬ ਨੇ ਬੱਚੇ ਨੂੰ ਕਿਹਾ
ਹੂੰ
ਵੀ ਆਪਣੇ ਜੀਵਨ ਕਾਲ ਵਿੱਚ ਰਹਿਣਾ, ਚਰਿੱਤਰ ਨੂੰ ਉੱਚਾ ਰੱਖਣਾ, ਪਰਾਈ ਇਸਤਰੀ ਦੇ ਨਾਲ ਸੁਪਨੇ ਵਿੱਚ ਵੀ ਸੰਗ ਨਹੀਂ ਕਰਨਾ।
ਹੂੰ ਹੂੰ ਹੂੰ
ਕਿੰਨੀ ਵੱਡੀ ਜੀਵਨ ਦੇ ਉੱਚੇ ਚਰਿੱਤਰ ਦੀ ਗੱਲ ਕੀਤੀ ਹੈ।
ਹੂੰ। ਨਿਜ ਨਾਰੀ ਸਿਉ ਮੋਹ, ਹਾਂ, ਨਿਜ ਨਾਰੀ ਸਿਉ ਨਿਤ ਬੜਿਓ ਸੰਗ ਬੜਿਓ, ਪਰ ਨਾਰੀ ਕੇ ਸੁਪਨੇ ਪੇ ਨਾ।
ਹਾਂ, ਇਹ ਸ਼ਬਦ ਸੀ, ਨਿਜ ਨਾਰੀ ਕੇ ਸਾਥ ਨੇਹੋ ਤੁਮ ਨਿਤ ਬੜਈਓ ਸੇ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂ ਨਾ ਜਾਈਓ।
ਸੁਪਨੇ ਵੀ ਨਾ ਜਾਣ। ਹੂੰ ਯਾ ਹਾਂਜੀ।
ਕਹਿੰਦਾ ਤੁਹਾਨੂੰ ਇੱਕ ਜੀਵਨ ਸਾਥੀ ਦਿੱਤਾ ਪਰਮਾਤਮਾ ਨੇ, ਤੁਸੀਂ ਪਿਆਰ ਕਰੋ ਉਹਦੇ ਨਾਲ।
ਹੂੰ। ਹਾਂ। ਹੂੰ।
ਇਹ ਦੁਨੀਆ ਦੀ ਜਿਹੜੀ ਸਿਰਜਣਾ ਹੈ ਉਹ ਪਿਆਰ ਵਿੱਚੋਂ ਪੈਦਾ ਹੁੰਦੀ ਹੈ।
ਹੂੰ। ਹੂੰ।
ਹਸਬੈਂਡ ਵਾਈਫ ਦਾ ਪਿਆਰ ਹੋਏਗਾ, ਉਹਨਾਂ ਦੇ ਸੰਯੋਗ ਤੋਂ ਬੱਚੇ ਪੈਦਾ ਹੋਣਗੇ, ਸਮਾਜ ਦੀ ਸ੍ਰਿਸ਼ਟੀ ਇੱਦਾਂ ਹੀ ਚੱਲਦੀ ਹੈ।
ਹੂੰ।
ਪਰ ਮਹਾਰਾਜ ਉਹਦੇ ਵਿੱਚ ਕਿਹਾ
ਹੂੰ।
ਕਿ ਪਰ ਨਾਰੀ ਕੀ ਸੇਜ
ਭੂਲ ਸੁਪਨੇ ਵੀ ਨਾ ਜਾਏ। ਹੂੰ।
ਭੁੱਲ ਕੇ ਵੀ ਸੁਪਨੇ ਵਿੱਚ ਵੀ ਨਹੀਂ ਜਾਣਾ ਉੱਥੇ।
ਭੁੱਲ ਕੇ ਵੀ ਨਹੀਂ ਜਾਣਾ ਉੱਥੇ। ਹੂੰ।
ਕਿੰਨੀ ਵੱਡੀ ਉੱਚੇ ਚਰਿੱਤਰ ਦੀ ਗੱਲ ਕੀਤੀ ਹੈ, ਲੇਕਿਨ ਇਸ ਗੱਲ ਨੂੰ ਅਸੀਂ ਪਕੜਦੇ ਨਹੀਂ, ਉਹਨੂੰ ਨਹੀਂ ਫੜਦੇ।
ਹੂੰ। ਹੂੰ। ਹੂੰ।
ਜਿਹੜੇ ਖਿਲਾਫ ਬੋਲਦੇ ਨੇ ਦਸਮ ਗ੍ਰੰਥ ਦੇ, ਇਹਨਾਂ ਚੀਜ਼ਾਂ ਨੂੰ ਉਹ ਇਗਨੋਰ ਕਰ ਜਾਂਦੇ ਨੇ
ਹੂੰ। ਪਰ ਇਹ ਜਿਹੜੀ ਤੁਕ ਹੈਗੀ ਹੈ ਨਾ, ਇਹ ਭਾਈ ਦੇਸਾ ਜੀ ਦੇ ਰਹਿਤਨਾਮੇ 'ਚ ਲਿਖੀ ਹੋਈ ਹੈ।
ਸ਼ਾਇਦ ਉਹਦੇ ਵਿੱਚ, ਪਰ ਮੇਰੇ ਵੀ ਖਿਆਲ 'ਚ ਸੀ ਵੀ ਸ਼ਾਇਦ ਦਸਮ ਗ੍ਰੰਥ ਵਿੱਚ ਵੀ ਹੈ, ਪਰ ਮੈਂ ਸ਼ੋਰ ਨਹੀਂ ਇੰਨਾ।
ਬਚਿੱਤਰ ਨਹੀਂ, ਦਸਮ ਗ੍ਰੰਥ ਵਿੱਚ ਭਾਈ ਨਹੀਂ ਹੋ ਸਕਦਾ ਦਸਮ ਗ੍ਰੰਥ ਵਿੱਚ ਵੀ ਲਿਖੀ ਹੋਈ, ਕਿਉਂਕਿ ਇਹ ਹੈ ਤੇ ਕਾਵਿ ਰਚਨਾ ਹੀ ਹੈ ਸਾਰੀ।
ਕਾਵਿ ਰਚਨਾ ਹੀ ਹੈ,
ਤੇ ਪਰ ਇਹ ਭਾਈ ਦੇਸਾ ਜੀ ਦੇ ਰਹਿਤਨਾਮੇ 'ਚ ਵੀ ਹੈ।
ਹਾਂ ਉਹਨਾਂ 'ਚ ਵੀ ਹੋਏਗੀ।
ਹੂੰ।
ਅਤੇ ਬਾਕੀ ਮੇਰਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਚਰਿੱਤਰ ਲਿਖੇ ਨੇ, ਚਰਿੱਤਰ ਦਾ ਐਂਡ ਜਿਹੜਾ ਨਾ, ਜਿਹੜਾ ਰਿਜ਼ਲਟ ਹੈ, ਉਹ ਦੇਖੋ ਰਿਜ਼ਲਟ ਕੀ ਉਹਦਾ।
ਹੂੰ। ਹੂੰ। ਰਿਜ਼ਲਟ ਕੀ?
ਹੁਣ ਭਾਈ ਗੁਰਦਾਸ ਦੀਆਂ ਵਾਰਾਂ ਨੇ ਸੋਹਣੀ ਮਹੀਂਵਾਲ ਦੀ ਗੱਲ ਵੀ ਕੀਤੀ ਹੈ, ਹੋਰ ਪਿਆਰ ਦੀਆਂ ਵੀ ਗੱਲਾਂ ਕੀਤੀਆਂ ਨੇ।
ਹੂੰ। ਹੂੰ। ਹੂੰ।
ਐਂਡ 'ਤੇ ਜਾ ਕੇ ਉਹਨਾਂ ਨੇ ਦੇਖਿਆ ਵੀ ਇਹ ਪਿਆਰ ਰੱਬ ਨਾਲ ਕਰੋ,
ਹਾਂ, ਰੱਬ ਨਾ ਕਰੋ, ਕਿਉਂਕਿ ਉਹ ਭਾਈ ਗੁਰਦਾਸ ਜੀ ਦਾ ਜਿੰਨੇ ਵਾਰਾ ਉਹਨਾਂ ਦਾ ਨਿਚੋੜ ਐਂਡ ਦੀ ਐਂਡ, ਹਾਂ, ਅਖੀਰਲੀ ਤੁਕ ਤੇ ਉਹਨਾਂ ਦਾ
ਨਿਚੋੜ ਐਂਡ ਅਖੀਰਲੀ ਤੁਕ 'ਤੇ ਹੈ। ਉਹੀ ਪੈਟਰਨ ਜਿਹੜਾ ਉਹ ਚਰਿੱਤਰਾਂ ਵਿੱਚ ਹੈ।
ਚਰਿੱਤਰਾਂ ਵਿੱਚ। ਪਰ ਅਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ ਮੰਨ ਸਕਦੇ, ਨਾ ਹੀ ਗੁਰੂ ਸਾਹਿਬ ਦੀ ਬਾਣੀ ਮੰਨ ਸਕਦੇ ਇਹਨੂੰ ਅਸੀਂ।
ਨਹੀਂ, ਗੁਰੂ ਸਾਹਿਬ ਦੀ ਬਾਣੀ ਇਸ ਕਰਕੇ ਨਹੀਂ ਮੰਨ ਸਕਦੇ ਵੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵਿਸ਼ਾ ਵਸਤੂ ਹੈ ਉਹ ਇਹਦੇ ਵਿੱਚ ਹੈ ਹੀ ਨਹੀਂ, ਡਿਫਰੈਂਟ ਹੈ।
ਹਾਂ, ਨਾਲੇ ਡਿਫਰੈਂਟ, ਬਿਲਕੁਲ ਹੀ, ਬਿਲਕੁਲ ਡਿਫਰੈਂਟ ਹੈ।
ਨਾਲੇ ਇਹਦੇ 'ਤੇ ਲਿਖਿਆ ਹੋਇਆ ਕਵਿਓ ਵਾਚ, ਅਤੇ ਕਵਿਓ ਵਾਚ ਦਾ ਮਤਲਬ ਕਵੀ ਦੀ ਰਚਨਾ।
ਕਵਿਓ ਬਾਚ, ਕਵੀ ਦੀ ਰਚਨਾ, ਬਿਲਕੁਲ।
ਕਿਸੇ ਵੀ ਕਵੀ ਦੀ ਨਾਂ ਤਾਂ ਕਿਸੇ ਦਾ ਹੈ ਨਹੀਂ।
ਹੂੰ ਹੂੰ।
ਉਹ ਵੱਖਰੀ ਗੱਲ ਹੈ ਵੀ ਉਹਨਾਂ ਦੇ ਵਿੱਚੋਂ ਇੱਕ ਦੋ ਨਾਂ ਹੈਗੇ ਨੇ, ਉਹ ਸ਼ੋਅ ਕਰ ਦਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਨੇ ਆਪਣਾ ਇਹ ਨਾਂ ਰੱਖ ਕੇ ਤੇ ਰਚੀ ਕਵਿਤਾ, ਲੇਕਿਨ ਇਹ ਗੁਰੂ ਹੈ ਨਹੀਂ।
ਹੂੰ। ਹਾਂਜੀ ਹਾਂਜੀ। ਹੂੰ।
ਅਤੇ ਗੁਰੂ ਸਾਹਿਬ ਦੇ ਸਮੇਂ ਵੀ ਇਸ ਰਚਨਾ ਦਾ ਕੋਈ ਇਤਿਹਾਸ ਨਹੀਂ ਮਿਲਦਾ,
ਨਹੀਂ ਮਿਲਦਾ। ਹੂੰ।
ਉਸ ਤੋਂ ਬਾਅਦ ਦੀ ਰਚਨਾ।
ਹਾਂ ਹਾਂ, ਬਿਲਕੁਲ।
ਫਿਰ ਮੈਂ ਕਈ ਦਸਮ ਗ੍ਰੰਥ ਦੇ ਰੂਪ ਦੇਖੇ ਨੇ, ਪੜ੍ਹੇ ਵੀ ਨੇ, ਆਪਸ ਵਿੱਚ ਮੈਚ ਨਹੀਂ ਕਰਦੇ।
ਹੂੰ। ਹੂੰ। ਦਸਮ ਗ੍ਰੰਥ ਮੈਂ ਵੀ ਪੜ੍ਹਿਆ ਹੋਇਆ।
ਹਾਂ, ਉਹ ਮੈਚ ਨਹੀਂ ਕਰਦੇ।
ਹੂੰ। ਮੈਚ ਨਹੀਂ ਕਰਦਾ। ਹਾਂ।
ਇੱਕ ਵਾਰੀ ਮੈਂ ਜਦੋਂ ਪੜ੍ਹਦਾ ਸੀ ਉਦੋਂ ਵੀ ਮੈਂ ਪੜ੍ਹਿਆ ਦਸਮ ਗ੍ਰੰਥ।
ਹੂੰ।
ਜਦੋਂ ਮੈਂ ਹਜ਼ੂਰ ਸਾਹਿਬ ਗਿਆ, ਉੱਥੇ ਸ਼ਿਕਾਰ ਘਾਟ ਗੁਰਦੁਆਰਾ, ਉੱਥੇ ਦਸਮ ਗ੍ਰੰਥ ਦਾ ਪ੍ਰਕਾਸ਼ ਕੀਤਾ ਸੀ।
ਹੂੰ, ਹੈਗਾ। ਹੂੰ।
ਉੱਥੇ ਮੈਂ ਦੇਖਿਆ ਅਤੇ ਉਹਦੇ ਨਾਲ ਮੈਚ ਹੀ ਨਹੀਂ ਕਰਦਾ ਬਾਕੀ ਦਸਮ ਗ੍ਰੰਥ ਨਾਲ, ਬਾਣੀ ਮੈਚ ਹੀ ਨਹੀਂ ਕਰਦੀ।
ਮੈਚ ਕਰਦਾ ਨਹੀਂ, ਬਿਲਕੁਲ ਹੀ, ਬਿਲਕੁਲ ਹੀ ਡਿਫਰੈਂਟ ਹੈ, ਮੈਚ ਕਰਦੀ ਨਹੀਂ।
ਹਾਂ, ਇਸ ਕਰਕੇ ਖੈਰ ਇਸ ਆਪਾਂ ਕ੍ਰਿਟੀਸਿਜ਼ਮ ਦੇ ਵਿੱਚ ਤਾਂ ਕੀ ਪੈਣਾ, ਆਪਾਂ ਕੋਈ ਮੰਨਦਾ ਮੰਨੇ, ਕੋਈ ਨਹੀਂ ਮੰਨਦਾ ਨਾ ਮੰਨੇ, ਪਰ ਉਹ ਸਮਝ ਵਿੱਚ ਨਹੀਂ ਆਉਂਦੀ।
ਹੂੰ। ਮਤਲਬ ਹਾਂ।
ਨਾ ਅਸੀਂ ਇਹਨੂੰ ਗੁਰੂ ਮੰਨ ਸਕਦੇ ਹਾਂ, ਨਾ ਗੁਰੂ ਗੋਬਿੰਦ ਸਿੰਘ ਦੀ ਰਚਨਾ ਦਾ ਇਹਦੇ ਵਿੱਚ ਕੋਈ ਪ੍ਰੂਫ ਹੈ, ਇਤਿਹਾਸਕ ਸਰੋਤ ਹੈ।
ਹਾਂਜੀ, ਮੈਂ ਤੇ ਇੱਕ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ, ਇੱਕੋ ਗੱਲ ਕਹਿਣਾ, ਇਕੱਲਾ ਵਿਰੋਧ ਹੀ ਨਹੀਂ ਚਾਹੀਦਾ, ਪੜ੍ਹਨਾ ਵੀ ਚਾਹੀਦਾ,
ਨਹੀਂ, ਪੜ੍ਹਨਾ ਤਾਂ ਚਾਹੀਦਾ, ਤੁਸੀਂ ਪੜ੍ਹੋਗੇ ਤਾਂ ਹੀ ਵਿੱਚੋਂ ਕੁਝ ਲੱਭੇਗਾ, ਹਾਂ।
ਤਾਂ ਹੀ ਪਤਾ ਲੱਗੇਗਾ ਨਾ। ਇਕੱਲਾ ਸੁਣਿਆ ਸੁਣਾਇਆ ਵਿਰੋਧ ਨਹੀਂ ਚਾਹੀਦਾ, ਪੜ੍ਹੋਗੇ ਤਾਂ ਉੱਧਰ ਗੁਰੂ ਗ੍ਰੰਥ ਸਾਹਿਬ ਨੂੰ ਵੀ ਪੜ੍ਹੋ, ਫਿਰ ਤੁਸੀਂ ਦੇਖੋ ਕਿ ਮੈਚ ਕਰਦਾ ਕਿ ਨਹੀਂ ਕਰਦਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਇਹ ਰਚਨਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਨਹੀਂ ਹੈ।
ਹੂੰ ਹਾਂ, ਬਿਲਕੁਲ।
ਜੇ ਤੁਸੀਂ Gurbani ਦਾ ਆਧਾਰ ਮੰਨ ਕੇ ਉਸ ਹਿਸਾਬ ਦੇ ਨਾਲ ਚੱਲੋਗੇ ਤੇ ਫਿਰ ਤੇ ਬਿਲਕੁਲ ਹੀ ਆਪਾਂ ਕਰ ਸਕਦੇ ਹਾਂ।
ਹਾਂ ਹਾਂ। ਹੂੰ।
ਮੈਂ ਤੇ ਇਹ ਵੀ ਕਹਿੰਦਾ ਜਿੰਨੇ ਵੀ ਪ੍ਰਚਾਰਕ ਨੇ, ਪੜ੍ਹਦੇ ਵੀ ਹੋਣਗੇ ਵੈਸੇ, ਕੋਈ ਗੱਲ ਮੈਂ ਇਹ ਨਹੀਂ ਕਹਿੰਦਾ ਨਹੀਂ ਪੜ੍ਹਦਾ।
ਪਰ ਜ਼ਿਆਦਾਤਰ ਸੁਣੀ ਸੁਣਾਈ ਗੱਲ ਕਰਦੇ ਨੇ ਜੀ।
ਮੇਰੀ ਆਪਣੀ ਥਿਊਰੀ ਹੈ ਵੀ ਸਾਨੂੰ ਇਕੱਲਾ ਦਸਮ ਗ੍ਰੰਥ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਹੀ ਨਹੀਂ, ਸਾਨੂੰ ਹਰ ਧਰਮ ਦਾ ਗ੍ਰੰਥ ਪੜ੍ਹਨਾ ਚਾਹੀਦਾ।
ਨਹੀਂ, ਉਹ ਜਨਰਲ ਨੌਲੇਜ ਵਾਸਤੇ ਕਿਸੇ ਨੂੰ ਵੀ ਪੜ੍ਹੋ, ਇਹ ਕੋਈ ਮਨਾ ਨਹੀਂ ਹੈ, ਮਨਾਹੀ ਨਹੀਂ।
ਪੜ੍ਹੋ। ਹਾਂ, ਮਨਾਹੀ ਨਹੀਂ, ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਡਿਫਰੈਂਸ ਕੀ ਹੈਗਾ, ਫਰਕ ਕੀ ਹੈਗਾ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਦੂਜੇ ਗ੍ਰੰਥਾਂ 'ਚ ਕੀ ਫਰਕ ਹੈ, ਪੜ੍ਹਾਂਗੇ ਤਾਂ ਪਤਾ ਲੱਗੇਗਾ ਨਾ।
ਤੁਸੀਂ ਪੜ੍ਹੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਉਹਦੇ ਚੋਂ, ਤਾਂ ਹੀ ਪਤਾ ਲੱਗੇਗਾ। ਹਾਂ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ। ਹੁਣ ਦੇਖੋ, ਮੁਸਲਮਾਨ ਕਲਮਾ ਪੜ੍ਹਦੇ ਨੇ, ਆਪਾਂ ਮੂਲ ਮੰਤਰ ਪੜ੍ਹਦੇ ਹਾਂ।
ਹਾਂਜੀ।
ਜੇ ਉਹਨਾਂ ਦਾ ਅੰਦਰੂਨੀ ਭਾਵ ਦੇਖਾਂਗੇ ਨਾ ਅਸੀਂ, ਉਹਨਾਂ ਦਾ ਵਿਸ਼ਾ ਵਸਤੂ ਵੇਖਾਂਗੇ, ਇੱਕ ਰੱਬ ਦੀ ਗੱਲ ਹੈ, ਉਹਦੇ ਵਿੱਚ ਵੀ ਇੱਕ ਰੱਬ ਦੀ ਗੱਲ ਹੈ, ਮੂਲ ਮੰਤਰ ਵਿੱਚ ਵੀ ਇੱਕ ਰੱਬ ਦੀ ਗੱਲ ਹੈ।
ਇੱਕ ਰੱਬ ਦੀ ਗੱਲ ਹੈ। ਬਿਲਕੁਲ।
ਫਰਕ ਕੀ ਹੈ? ਫਰਕ ਸਿਰਫ ਇੰਨਾ ਹੈ, ਉਹਦੇ ਵਿੱਚ ਹਜ਼ਰਤ ਮੁਹੰਮਦ ਦੀ ਗੱਲ ਕੀਤੀ ਹੈ, ਮੂਲ ਮੰਤਰ ਵਿੱਚ ਕਿਸੇ ਵਿਅਕਤੀ ਦੀ ਗੱਲ ਨਹੀਂ ਕੀਤੀ।
ਵਿਅਕਤੀ ਦੀ ਗੱਲ ਨਹੀਂ ਕੀਤੀ ਸਿਰਫ।
ਇੱਥੇ ਗੁਰਪ੍ਰਸਾਦ ਦੀ ਗੱਲ ਕੀਤੀ ਹੈ, ਗੁਰੂ ਦੀ ਕਿਰਪਾ ਨਾਲ।
ਗੁਰੂ ਦੀ ਕਿਰਪਾ, ਹਾਂਜੀ।
ਤੇ ਗੁਰੂ ਜਿਹੜਾ ਉਹ ਸ਼ਬਦ ਹੈ, ਗੁਰੂ ਜਿਹੜਾ ਗਿਆਨ ਹੈ, ਉਹਨਾਂ ਵਿੱਚ ਸਿਰਫ ਇੰਨਾ ਡਿਫਰੈਂਸ ਹੈਗਾ।
ਸ਼ਬਦ।
ਬਾਕੀ ਜੇ ਕਲਮੇ ਦਾ ਜਿਹੜਾ ਮੁਸਲਮਾਨ ਕਲਮਾ ਪੜ੍ਹਦੇ ਨੇ, ਉਹਦਾ ਵਿਸ਼ਾ ਵਸਤੂ ਵੇਖੋ, ਉਹ ਵੀ ਰੱਬ ਦੀ ਵਿਆਖਿਆ,
ਬਿਲਕੁਲ।
ਮੂਲ ਮੰਤਰ ਵੀ ਰੱਬ ਦੀ ਵਿਆਖਿਆ। ਤੇ ਜੇ ਤੁਸੀਂ ਪੜ੍ਹੋਗੇ ਤਾਂ ਹੀ ਪਤਾ ਲੱਗੇਗਾ ਨਾ,
ਬਿਲਕੁਲ, ਮੈਂ ਤਾਂ ਕਹਿੰਦਾ ਪੜ੍ਹਨਾ ਚਾਹੀਦਾ, ਹਰ ਧਰਮ ਦਾ ਗ੍ਰੰਥ ਪੜ੍ਹਨਾ ਚਾਹੀਦਾ,
ਉਹਦੀ ਨੌਲੇਜ ਹੋਣੀ ਚਾਹੀਦੀ ਤੁਹਾਨੂੰ।
ਨੌਲੇਜ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਆਪਣਾ ਇਹਦਾ ਪਤਾ ਲੱਗ ਸਕੇਗਾ ਸਾਨੂੰ ਉਹ ਵੀ ਉਹ ਧਰਮ ਉਹਦੇ ਵਿੱਚੋਂ ਕੀ ਕਹਿ ਰਹੇ ਆ ਤੇ ਸਾਡੇ ਗੁਰੂ ਸਾਹਿਬ ਕੀ ਕਹਿ ਰਹੇ ਨੇ, ਡਿਫਰੈਂਟ ਤਾਂ ਹੀ ਪਤਾ ਲੱਗੇਗਾ ਸਾਨੂੰ।
ਹਾਂ।
ਆਪਾਂ ਗੱਲ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਤੋਂ। ਜਦੋਂ 1664 ਵਿੱਚ ਈਸਵੀ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ ਨੇ, ਤੇ ਉਹਨਾਂ ਨੇ ਜਦੋਂ ਗੁਰਗੱਦੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਸੀ ਅਗਲੀ ਗੁਰਗੱਦੀ ਦੇ ਜਿਹੜੇ ਵਾਰਸ ਨੇ ਉਹ ਹੈ ਬਾਬਾ ਬਕਾਲੇ, ਵੀ ਬਕਾਲੇ ਦੇ ਵਿੱਚ ਬਾਬਾ ਜੀ ਨੇ ਉਹ ਗੁਰਗੱਦੀ ਦੇ ਵਾਰਸ ਹੋਣਗੇ। ਤੇ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਸਮੁੰਦਰ ਵਿੱਚ ਜਾ ਰਿਹਾ ਸੀ ਤੇ ਬੜਾ ਤੂਫਾਨ ਆਇਆ, ਤੇ ਮੱਖਣ ਸ਼ਾਹ ਲੁਬਾਣੇ ਨੇ ਮੰਨਿਆ ਸੀ ਕਿ ਜੋ ਨੌਵੇਂ ਗੁਰੂ ਨੇ ਸਿੱਖ ਧਰਮ ਦੇ ਜੋ ਨੌਵੇਂ ਗੁਰੂ ਨੇ ਉਹ ਮੇਰਾ ਡੁੱਬਦਾ ਜਹਾਜ਼ ਬਚਾਉਣ ਤੇ ਮੈਂ 500 ਮੋਹਰਾਂ ਭੇਟ ਕਰਾਂਗਾ।
ਤੇ ਉਹਦਾ ਜਹਾਜ਼ ਜਿਹੜਾ ਸਮੁੰਦਰ ਚੋਂ ਬਚਿਆ। ਉਸ ਤੋਂ ਬਾਅਦ ਉਹ ਬਾਬਾ ਬਕਾਲੇ ਗਿਆ। ਬਾਬੇ ਬਕਾਲੇ ਜਾ ਕੇ ਉਹਨੇ ਜਦੋਂ ਵੇਖਿਆ ਤੇ ਉੱਥੇ 22 ਮੰਜੀਆਂ ਹੋਰ ਲੱਗੀਆਂ ਹੋਈਆਂ ਸੀ, ਜਿਹੜੇ ਆਪਣੇ ਆਪ ਨੂੰ ਗੁਰੂ ਕਹਾ ਰਹੇ ਸੀ, ਨੌਵੇਂ ਗੁਰੂ। ਤੇ ਉਹ ਦੁਬਿਧਾ ਵਿੱਚ ਪੈ ਗਿਆ ਤੇ ਉਹਨੇ ਪਹਿਲਾਂ 5-5 ਮੋਹਰਾਂ ਰੱਖੀਆਂ ਤੇ ਫਿਰ 500 ਮੋਹਰਾਂ ਰੱਖੀਆਂ। ਪਹਿਲਾਂ 5-5 ਮੋਹਰਾਂ ਰੱਖੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਪੰਜ ਪੰਜ ਮੋਹਰਾਂ ਰੱਖੀਆਂ ਤੇ ਉਹਨਾਂ ਨੇ ਕਿਹਾ ਵੀ ਤੂੰ 500 ਮੰਨੀਆਂ ਸੀ ਤੇ ਪੰਜ ਰੱਖ ਰਿਹਾ। ਤੇ ਇਹਦੇ ਵਿੱਚ ਮੈਂ ਇੱਕ ਪ੍ਰਚਾਰਕ ਦੀ ਕਥਾ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਭਾਈ ਮੱਖਣ ਸ਼ਾਹ ਲਬਾਣੇ ਨੂੰ ਮਿਲ ਪਏ, ਉਹਨੂੰ ਪਤਾ ਲੱਗ ਗਿਆ ਕਿ ਇਹ ਨੌਵੇਂ ਗੁਰੂ ਨੇ, ਤੇ ਉਹਨਾਂ ਨੇ ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਤੂੰ ਕਿਸੇ ਨੂੰ ਦੱਸਣਾ ਨਹੀਂ, ਨਹੀਂ ਤੇ ਤੇਰਾ ਮੂੰਹ ਕਾਲਾ ਕਰਾਂਗੇ। ਤੇ ਉਹ ਪ੍ਰਚਾਰਕ ਕਹਿ ਰਿਹਾ ਸੀ ਮੱਖਣ ਸ਼ਾਹ ਲਬਾਣੇ ਨੇ ਕਿਹਾ ਵੀ ਕੋਈ ਗੱਲ ਨਹੀਂ, ਉਹਨੇ ਆਪਣਾ ਜਾ ਕੇ ਤਵੀ ਲਈ, ਉਹਦੇ ਪੁੱਠੇ ਪਾਸੇ ਹੱਥ ਮਾਰਿਆ, ਮੂੰਹ ਕਾਲਾ ਆਪੇ ਹੀ ਕੀਤਾ ਤੇ ਚੁਬਾਰੇ ਚੜ੍ਹ ਕੇ ਰੌਲਾ ਪਾ ਦਿੱਤਾ ਗੁਰ ਲਾਧੋ ਰੇ। ਤੇ ਆਪਾਂ ਇਹ ਹੁਣ ਗਿਆਨੀ ਜੀ ਨੂੰ ਪੁੱਛਦੇ ਆ ਵੀ ਇਹ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਤੇ ਪ੍ਰਚਾਰਕ ਜੋ ਕਹਿ ਰਿਹਾ ਉਹਦੇ ਵਿੱਚ ਕੀ ਸੱਚਾਈ ਹੈ, ਤੇ ਗੁਰੂ ਸਾਹਿਬ ਜਿਹੜੇ ਹੈਗੇ ਨੇ ਉਹ ਕਿਉਂ ਆਪਣਾ ਅਲੱਗ ਬੈਠੇ ਹੋਏ ਸੀ ਕਿ ਗੁਰਗੱਦੀ ਮਿਲਣ ਤੋਂ ਬਾਅਦ ਵੀ ਪ੍ਰਗਟ ਨਹੀਂ ਹੋਏ ਸੀ, ਤੇ ਉਹ ਉਹਨਾਂ ਦਾ ਕੀ ਕਾਰਨ ਸੀ? ਹਾਂਜੀ ਗਿਆਨੀ ਜੀ।
ਅਸਲ ਵਿੱਚ ਗੁਰਮੇਲ ਸਿੰਘ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਗਏ ਨੇ ਨਾ, ਔਰੰਗਜ਼ੇਬ ਦੇ ਸੱਦੇ ਤੇ ਗਏ ਨੇ।
ਹਾਂਜੀ, ਹੂੰ
ਔਰੰਗਜ਼ੇਬ ਨੂੰ ਤਾਂ ਖੈਰ ਮਿਲੇ ਨਹੀਂ ਉਹ।
ਹੂੰ
ਉਹਨਾਂ ਨਾਲ ਗੁਰੂ ਹਰ ਰਾਏ ਸਾਹਿਬ ਦਾ ਜਿਹੜਾ ਬਚਨ ਸੀ ਨਾ, ਨਹਿ ਮਲੇਸ਼ ਕੋ ਦਰਸ਼ਨ ਦੇ ਹੂੰ, ਮਲੇਸ਼ ਨੂੰ ਦਰਸ਼ਨ ਨਹੀਂ ਦੇਣਾ, ਮਲੇਸ਼ ਦੇ ਮੱਥੇ ਨਹੀਂ ਲੱਗਣਾ।
ਹੂੰ ਹੂੰ ਨਹੀਂ ਲੱਗਣਾ। ਹੂੰ
ਮਲੇਸ਼ ਕਿਹਨੂੰ ਕਹਿੰਦੇ ਨੇ? ਸੰਸਕ੍ਰਿਤ ਦਾ ਸ਼ਬਦ ਹੈ ਮਾਲਿਸ਼ਤੀ ਸਾ ਮਲੇਸ਼ਾ।
ਹੂੰ
ਜਿਹਦੇ ਅੰਦਰ ਵਿਚਾਰਾਂ ਦੀ ਮੈਲ ਹੈ, ਸੰਸਕਾਰਾਂ ਦੀ ਮੈਲ ਹੈ, ਖਿਆਲਾਂ ਦੀ ਮੈਲ ਹੈ, ਉਹ ਮਲੇਸ਼ ਹੈ।
ਹੂੰ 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 ਹੂੰ
ਇਹ ਮਲੇਸ਼ ਸ਼ਬਦ ਔਰੰਗਜ਼ੇਬ ਲਈ ਵਰਤਿਆ ਇਤਿਹਾਸ ਵਿੱਚ।
ਹੂੰ
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਗਏ, ਦਿੱਲੀ ਦੀਆਂ ਸੰਗਤਾਂ ਦੇ ਕਹਿਣ ਤੇ
ਹੂੰ ਹੂੰ
ਤੇ ਮਿਰਜ਼ਾ ਰਾਜਾ ਜੈ ਸਿੰਘ ਦੇ, ਇਹ ਗੁਰੂ ਘਰ ਦਾ ਸ਼ਰਧਾਲੂ ਸੀ।
ਹਾਂਜੀ, ਹੂੰ
ਅਸਲ ਵਿੱਚ ਇਹ ਚਾਲ ਸੀ ਸਾਰੀ ਰਾਮ ਰਾਏ ਦੀ।
ਹੂੰ
ਉਹ ਗੁਰੂ ਹਰਰਾਏ ਸਾਹਿਬ ਦਾ ਵੱਡਾ ਸਾਹਿਬ ਪੁੱਤਰ ਸੀ।
ਹਾਂ।
ਉਹਨੂੰ ਗੁਰੂ ਹਰਰਾਏ ਸਾਹਿਬ ਨੇ ਭੇਜਿਆ ਸੀ ਔਰੰਗਜ਼ੇਬ ਨੂੰ ਮਿਲਣ ਵਾਸਤੇ, ਤਿੰਨ ਗੱਲਾਂ ਕਹਿ ਕੇ, ਝੂਠ ਨਹੀਂ ਬੋਲਣਾ, ਗੁਰੂ ਨਾਨਕ ਦਾ ਝੰਡਾ ਨੀਵਾਂ ਨਹੀਂ ਹੋਣ ਦੇਣਾ, ਕਰਾਮਾਤ ਨਹੀਂ ਵਿਖਾਣੀ।
ਹਾਂਜੀ, ਹੂੰ ਹੂੰ ਹੂੰ
ਉਹ ਸਾਰੀਆਂ ਗੱਲਾਂ ਦੇ ਉਲਟ ਚਲਾ ਗਿਆ।
ਚਲੇ ਗਏ। ਹਾਂਜੀ, ਬਿਲਕੁਲ।
ਗੁਰੂ ਹਰਰਾਏ ਸਾਹਿਬ ਨੇ ਜਦੋਂ ਉਹਨੇ Gurbani ਦਾ ਸ਼ਬਦ ਬਦਲ ਦਿੱਤਾ ਨਾ,
ਹੂੰ
ਜਦੋਂ ਮੁੱਲਾ ਮਲਾਣਿਆਂ ਦੇ ਕਹਿਣ ਤੇ, ਕਿਉਂਕਿ ਚਾਲ ਸੀ ਰਾਮ ਰਾਏ ਦੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਸੀ।
ਬਿਲਕੁਲ,
ਉਹਨੇ ਕਰਾਮਾਤਾਂ ਵਿਖਾਈਆਂ ਸੀ।
ਹਾਂ,
ਉਹ ਹਕੂਮਤ ਨੂੰ ਸ਼ੋਅ ਕਰਨਾ ਚਾਹੁੰਦਾ ਸੀ ਵੀ ਇਹਨਾਂ 'ਚ ਕਰਾਮਾਤ ਕੋਈ ਹੈ ਨਹੀਂ,
ਤੇ ਇਹਨਾਂ ਨੂੰ ਗੁਰਗੱਦੀ ਦੇ ਦਿੱਤੀ,
ਇਹਨਾਂ ਨੂੰ ਗੁਰਤਾ ਗੱਦੀ ਦੇ ਦਿੱਤੀ। ਉਦੋਂ ਉਹਨਾਂ ਦੇ ਕਹਿਣ ਤੇ ਮੁੱਲਾ ਮਲਾਉਣ ਦੇ ਮਾਹੌਲ ਹੀ ਐਸਾ ਬਣਾ ਦਿੱਤਾ। ਉਹ ਔਰੰਗਜ਼ੇਬ ਨੇ ਰਾਮ ਰਾਏ ਨੂੰ ਪੁੱਛਿਆ ਵੀ Gurbani ਵਿੱਚ ਮੈਂ ਸੁਣਿਆ ਵੀ ਮੁਸਲਮਾਨਾਂ ਦੇ ਖਿਲਾਫ ਲਿਖਿਆ ਕੁਛ। ਉਹਨੇ ਰੈਫਰੈਂਸ ਦੇ ਦਿੱਤਾ ਆਸਾ ਦੀ ਵਾਰ ਤੇ ਉਸ ਸ਼ਬਦ ਦਾ, ਮਿੱਟੀ ਮੁਸਲਮਾਨ ਕੀ, ਵੀ ਇਹ ਮੁਸਲਮਾਨ ਦੀ ਮਿੱਟੀ ਕਿਉਂ ਲਿਖਿਆ, ਬਾਕੀ ਹੋਰ ਕਿਸੇ ਦੀ ਕਿਉਂ ਨਹੀਂ ਲਿਖਿਆ? ਰਾਮ ਰਾਏ ਉਹਨਾਂ ਦੇ ਥੱਲੇ ਲੱਗ ਚੁੱਕਾ ਸੀ। ਉਹ ਕਹਿੰਦਾ ਜੀ ਨਹੀਂ, ਇਹ ਗਲਤੀ ਨਾਲ ਮੁਸਲਮਾਨ ਲਿਖਿਆ ਗਿਆ ਲਫ਼ਜ਼, ਲਫ਼ਜ਼ ਹੈ ਬੇਈਮਾਨ, ਮਿੱਟੀ ਬੇਈਮਾਨ ਕੀ।
ਬੇਈਮਾਨ,
ਔਰੰਗਜ਼ੇਬ ਨੂੰ ਖੁਸ਼ ਕਰਤਾ, ਯਾਨੀ ਆਪਣੇ ਵੱਲੋਂ ਸਫਾਈ ਦੇ ਦਿੱਤੀ ਵੀ ਸਿੱਖ ਧਰਮ ਦੇ ਵਿੱਚ ਜਾਂ Gurbani ਵਿੱਚ ਮੁਸਲਮਾਨਾਂ ਦੇ ਖਿਲਾਫ ਕੁਛ ਨਹੀਂ ਲਿਖਿਆ। ਉਸ ਕਰਕੇ ਗੁਰੂ ਹਰਰਾਏ ਸਾਹਿਬ ਨੇ ਤਾ ਜ਼ਿੰਦਗੀ ਸਾਰੇ ਜੀਵਨ ਲਈ ਰਾਮ ਰਾਏ ਨੂੰ ਤਿਆਗ ਦਿੱਤਾ,
ਤਿਆਗ ਦਿੱਤਾ।
ਵੀ ਜਿੰਨਾ ਚਿਰ ਜਿਉਂਦਾ ਮੇਰੇ ਮੂੰਹ ਨਾ ਲੱਗੇ। ਰਾਮ ਰਾਏ ਉਸ ਹੀਣ ਭਾਵ ਦੇ ਵਿੱਚ ਇੰਨਾ ਤੜਫ ਰਿਹਾ ਸੀ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਵੀ ਉਸ ਲੈਵਲ ਤੇ ਲੈ ਆਵੇ, ਹਕੂਮਤ ਦੇ ਸਾਹਮਣੇ ਸ਼ੋਅ ਕਰੇ ਕਿ ਇਹਨਾਂ ਦੇ ਵਿੱਚ ਹੈ ਨਹੀਂ ਕੋਈ ਕਰਾਮਾਤ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਗੁਰਤਾ ਗੱਦੀ ਮੈਨੂੰ ਚਾਹੀਦੀ ਸੀ, ਇਹਨੂੰ ਦੇਤੀ।
ਕੁਛ ਹੈ।
ਇਹ ਸਾਰੀ ਚਾਲ ਉਹਦੀ ਸੀ।
ਉਹਦੀ ਸੀ।
ਤੇ ਗੁਰੂ ਹਰਕ੍ਰਿਸ਼ਨ ਸਾਹਿਬ, ਖੈਰ ਮੈਂ ਲੰਮੀ ਗੱਲ ਨਾ ਕਰਾਂ, ਬਚਪਨਾ ਸੀ ਉਹਨਾਂ ਵਿੱਚ, 7 ਸਾਲ ਤੇ ਕੁਛ ਮਹੀਨੇ ਦੀ ਉਮਰ ਸੀ ਉਦੋਂ। ਉਹਨਾਂ ਦਿਨਾਂ ਵਿੱਚ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ।
ਹਾਂਜੀ।
ਚੇਚਕ ਦੀ ਬਿਮਾਰੀ ਜ਼ਿਆਦਾਤਰ ਛੂਤ ਦੀ ਬਿਮਾਰੀ ਬੱਚਿਆਂ 'ਚ ਜ਼ਿਆਦਾ ਫੈਲਦੀ ਹੈ, ਤੇ ਦਿੱਲੀ ਦੇ ਬੱਚਿਆਂ ਦੇ ਵਿੱਚ ਬਹੁਤ ਸਾਰੀ ਬਿਮਾਰੀ ਫੈਲ ਗਈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਠਹਿਰੇ ਹੋਏ ਸੀ। ਉਹ ਬੰਗਲੇ ਵਿੱਚ ਠਹਿਰਨ ਕਰਕੇ ਉਸ ਅਸਥਾਨ ਦਾ ਨਾਂ ਗੁਰਦੁਆਰਾ ਬੰਗਲਾ ਸਾਹਿਬ ਹੈ।
ਬੰਗਲਾ ਸਾਹਿਬ।
ਇਹ ਮਿਰਜ਼ਾ ਰਾਜਾ ਜੈ ਸਿੰਘ ਦੀ ਰਿਹਾਇਸ਼ ਹੁੰਦੀ ਸੀ, ਬੰਗਲਾ ਹੁੰਦਾ ਸੀ ਉੱਥੇ। ਤੇ ਉਹ ਬਚਪਨ ਵਿੱਚ ਅਕਸਰ ਸਰੀਰ ਜਿਹੜਾ ਨਾ, ਇਹ ਤਾਂ ਕੁਦਰਤ ਵੱਲੋਂ ਹੈ ਨਾ,
ਕੁਦਰਤ ਵੱਲੋਂ।
ਗੁਰੂ ਘਰ ਵਿੱਚ ਕਰਾਮਾਤ ਨੂੰ ਕੋਈ ਥਾਂ ਨਹੀਂ ਹੈ।
ਥਾਂ ਨਹੀਂ ਹੈ।
ਵੀ ਕਹਿੰਦੇ ਨਾਟਕ ਚੇਟਕ ਕੀਏ ਕੁਕਾਜਾ, ਨਾਟਕ ਚੇਟਕ ਹੈ ਕੀ, ਕਰਾਮਾਤਾਂ ਹੀ ਨੇ।
ਕਰਾਮਾਤਾਂ ਹੀ, ਬਿਲਕੁਲ।
ਪ੍ਰਭ ਲੋਗਨ ਕਹੈ ਆਵਤ ਲਾਜਾ। ਜਿਹੜੇ ਰੱਬ ਨੂੰ ਮੰਨਣ ਵਾਲੇ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਕਰਾਮਾਤ ਵਿਖਾਉਂਦਿਆਂ ਸ਼ਰਮ ਆਉਂਦੀ ਹੈ।
ਸ਼ਰਮ ਆਉਂਦੀ ਹੈ।
ਰਾਮ ਰਾਏ ਨੂੰ ਤਾਂ ਸ਼ਰਮ ਆਈ ਨਹੀਂ।
ਗੁਰੂ ਹਰਕ੍ਰਿਸ਼ਨ ਸਾਹਿਬ ਦਾ ਸਰੀਰ ਵੀ ਉਦੋਂ ਬਚਪਨ ਵਾਲਾ ਸੀ, ਉਹਨਾਂ ਤੇ ਵੀ ਚੇਚਕ ਦਾ ਅਸਰ ਹੋ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਰਾਮਾਤ ਨਾਲ ਉਹਨੂੰ ਦੂਰ ਵੀ ਕਰ ਸਕਦੇ ਸੀ, ਗੁਰੂ ਸੀ, ਲੇਕਿਨ ਕਰਾਮਾਤ ਉਹ ਸ਼ੋਅ ਨਹੀਂ ਸੀ ਕਰਨਾ ਚਾਹੁੰਦੇ, ਵਿਖਾਣਾ ਨਹੀਂ ਸੀ ਚਾਹੁੰਦੇ।
ਗੁਰੂ ਸੀ,
ਜਦੋਂ ਚੇਚਕ ਨੇ ਜ਼ਿਆਦਾ ਅਸਰ ਪਾ ਲਿਆ ਤੇ ਫਿਰ ਉੱਥੋਂ ਜਮਨਾ ਦੇ ਕਿਨਾਰੇ ਪਹੁੰਚ ਗਏ ਵੀ ਇੱਕ ਸਾਈਡ ਤੇ ਚਲੇ ਜਾਓ। ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਡੈਥ ਹੋ ਗਈ, ਜੋਤੀ ਜੋਤ ਸਮਾ ਗਏ।
ਜੋਤੀ ਜੋਤ ਸਮਾ ਗਏ। ਹਾਂਜੀ।
ਜਦੋਂ ਉਹਨਾਂ ਦਾ ਸਰੀਰ ਚੇਚਕ ਦੀ ਬਿਮਾਰੀ ਨਾਲ ਜ਼ਿਆਦਾ ਨਿਢਾਲ ਹੋ ਗਿਆ, ਉਦੋਂ ਜਿਹੜੇ ਸੰਗਤਾਂ ਸੀ ਨਾਲ, ਨੈਚੁਰਲੀ ਇਹ ਜਦੋਂ ਦੇਖ ਲਿਆ ਵੀ ਹੁਣ ਮਹਾਰਾਜ ਦਾ ਸਰੀਰ ਨਹੀਂ ਰਹਿਣਾ, ਉਹਨਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਉਹਨਾਂ ਦੇ ਸਾਹਮਣੇ ਸਵਾਲ ਕੀਤਾ, ਬੇਨਤੀ ਕੀਤੀ ਵੀ ਤੁਹਾਡੇ ਤੋਂ ਬਾਅਦ ਗੁਰੂ ਨਾਨਕ ਦੇ ਪ੍ਰਕਾਸ਼ ਵੰਡਣ ਦੀ ਇਹ ਜਿਹੜੀ ਜੋਤ ਹੈ, ਇਹ ਗੁਰਤਾ ਗੱਦੀ ਹੈ, ਇਹਦੀ ਜ਼ਿੰਮੇਵਾਰੀ ਕੌਣ ਸੰਭਾਲੇਗਾ?
ਗਲ ਗਿਆ,
ਤੁਸੀਂ ਕਿਹਨੂੰ ਸੰਭਾਲ ਕੇ ਚੱਲੇ ਹੋ? ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਸੀ, ਬਾਬਾ ਬਸ ਹੈ ਬੀਚ ਬਕਾਲੇ, ਆਪਣੀ ਸੰਗਤ ਆਪ ਸੰਭਾਲੇ। ਇਸ਼ਾਰਾ ਦੇ ਦਿੱਤਾ।
ਇਸ਼ਾਰਾ ਦੇ ਦਿੱਤਾ।
ਬਾਬੇ ਦਾ ਮਤਲਬ ਹੁੰਦਾ ਦਾਦਾ।
ਦਾਦਾ।
ਬਾਬਾ ਇੱਕ ਸਤਿਕਾਰਕ ਸ਼ਬਦ ਹੈ। ਜਿਹੜਾ ਦਾਦਾ ਹੈ, ਉਹਦੀ ਪੋਜੀਸ਼ਨ ਪਿਓ ਤੋਂ ਵੀ ਵੱਡੀ ਹੈ।
ਵੱਡੀ ਹੈ।
ਪੰਜਾਬੀ ਸਭਿਅਤਾ ਵਿੱਚ, ਪੰਜਾਬੀ ਮਾਹੌਲ ਵਿੱਚ ਅਸੀਂ ਆਪਣੇ ਦਾਦੇ ਨੂੰ ਵੀ ਬਾਬਾ ਕਹਿੰਦੇ ਹਾਂ।
ਬਾਬਾ ਕਹਿੰਦੇ ਹਾਂ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਦਾਦਾ ਸੀ ਗੁਰੂ ਤੇਗ ਬਹਾਦਰ ਸਾਹਿਬ, ਕਿਉਂਕਿ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਸਕੇ ਦਾਦਾ ਜੀ ਸਨ, ਉਹਨਾਂ ਦੇ ਛੋਟੇ ਭਰਾ ਗੁਰੂ ਤੇਗ ਬਹਾਦਰ ਸਾਹਿਬ ਸਨ, ਤੇ ਉਹ ਵੀ ਦਾਦੇ ਦੀ ਥਾਂ ਤੇ ਸੀ।
ਦਾਦੇ ਸਨ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਵੀ ਬਾਬਾ ਬਕਾਲੇ ਵਿੱਚ ਰਹਿ ਰਿਹਾ, ਉਹ ਆਪਣੀ ਸੰਗਤ ਨੂੰ ਸੰਭਾਲੇਗਾ। ਯਾਨੀ ਉਹਨਾਂ ਇਸ਼ਾਰਾ ਕਰਤਾ ਵੀ ਗੁਰੂ ਬਾਬੇ ਬਕਾਲੇ ਹੈ।
ਬਾਬੇ ਬਕਾਲੇ ਹੈ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਕੇ ਸਨ, ਉਹ ਰਹਿੰਦੇ ਉੱਥੇ ਸਨ। ਤੇ ਜਦੋਂ ਮਸੰਦਾਂ ਨੂੰ ਪਤਾ ਲੱਗਾ, ਖਾਸ ਕਰਕੇ ਪ੍ਰਿਥੀ ਚੰਦ ਦੇ ਜਿਹੜੇ ਹੈ ਸੀ, ਧੀਰ ਮਲੀਏ ਜਿਹੜੇ ਸੀ, ਉਹਨਾਂ ਨੇ ਦੇਖਿਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਤਾਂ ਇਸ਼ਾਰਾ ਹੀ ਕੀਤਾ ਨਾ, ਵੀ ਬਾਬਾ ਬਕਾਲੇ ਵਿੱਚ ਰਹਿੰਦਾ ਹੈ, ਤੇ ਨਾਂ ਤਾਂ ਨਾ ਦੱਸਿਆ।
ਧੀਰ ਮਲੀਏ। ਇਸ਼ਾਰਾ ਕੀਤਾ, ਨਾਂ ਤਾਂ ਨਹੀਂ ਦੱਸਿਆ ਹਾਂ, ਧੀਰ ਮਲੀਆ ਵੀ ਬਾਬਾ ਹੀ ਸੀ।
ਹਾਂ, ਉਹ ਸਾਰੇ ਬਾਬੇ ਬਣ ਬੈਠੇ।
ਹਾਂ।
ਉਹਨਾਂ ਨੇ ਗੱਦੀਆਂ ਲਾ ਲਈਆਂ ਉੱਥੇ। ਉਹ ਕਹਿੰਦਾ ਮੈਂ ਗੁਰੂ ਹਾਂ, ਉਹ ਕਹਿੰਦਾ ਮੈਂ ਗੁਰੂ ਹਾਂ, ਸਾਰੇ ਗੁਰੂ ਬਣ ਬੈਠੇ।
ਹਾਂ।
ਉਹਨਾਂ ਦਿਨਾਂ ਵਿੱਚ ਮੱਖਣ ਸ਼ਾਹ ਲੁਬਾਣਾ, ਉਹਨਾਂ ਦਿਨਾਂ ਤੇ ਉਸ ਤੋਂ ਪਹਿਲਾਂ ਵੀ ਇਹ ਬੜਾ ਵੱਡਾ ਵਪਾਰੀ ਹੁੰਦਾ ਸੀ, ਟਰੇਡਰ ਹੁੰਦਾ ਸੀ ਇਹ। ਤੇ ਇਹਦਾ ਬਿਜ਼ਨਸ ਸਮੁੰਦਰ ਤੋਂ ਪਾਰ ਜਿਹੜੇ ਕੰਟਰੀਆਂ ਸੀ, ਦੇਸ਼ ਸੀ, ਉੱਥੇ ਵੀ ਚੱਲਦਾ ਹੁੰਦਾ ਸੀ। ਉਸ ਵੇਲੇ ਸਮੁੰਦਰੀ ਜਹਾਜ਼ ਚੱਲਦੇ ਹੁੰਦੇ ਸੀ। ਤੇ ਇਹਦਾ ਸਮਾਨ ਜਿਹੜਾ ਸੀ ਵਪਾਰ ਸਮੁੰਦਰੀ ਜਹਾਜ਼ਾਂ ਵਿੱਚ ਜਾਂਦਾ ਹੁੰਦਾ ਸੀ। ਇੱਕ ਵਾਰੀ ਵਾਪਸ ਆ ਰਿਹਾ ਸੀ ਉਹ, ਤੇ ਉਸ ਵੇਲੇ
ਹਾਂਜੀ।
ਮੱਖਣ ਸ਼ਾਹ ਲੁਬਾਣਾ ਜਦੋਂ ਆਪਣੇ ਵਪਾਰਕ ਬੇੜੇ ਤੇ ਵਾਪਸ ਆ ਰਿਹਾ ਸੀ ਸਮੁੰਦਰ ਵਿੱਚ, ਹਵਾ ਦਾ ਤੇਜ਼ ਬੁੱਲਾ, ਜਿਵੇਂ ਤੂਫਾਨ ਹੁੰਦਾ ਹੈ, ਹਵਾ ਤੇਜ਼ ਚੱਲ ਪਈ, ਤੂਫਾਨ ਆਇਆ, ਉਹਦਾ ਜਹਾਜ਼ ਡੋਲਣ ਲੱਗ ਪਿਆ। ਜਦੋਂ ਡੋਲਣ ਲੱਗਾ, ਨੈਚੁਰਲੀ ਇਹ ਜਦੋਂ ਸਮੁੰਦਰ ਵਿੱਚ ਬੇੜਾ ਡੋਲਦਾ ਹੈ ਤੇ ਆਦਮੀ ਦਾ ਸਹਿਮ ਵਿੱਚ ਤਾਂ ਆ ਜਾਂਦਾ ਨਾ, ਡਰ ਵਿੱਚ ਆ ਜਾਂਦਾ ਵੀ ਇੱਥੇ ਡਿੱਗ ਪਿਆ ਤੇ ਗੱਲ ਖਤਮ ਹੈ, ਵੀ ਮੈਂ ਖਤਮ ਹੋ ਜਾਵਾਂਗਾ, ਮੇਰਾ ਵਪਾਰ ਸਭ ਕੁਝ ਖਤਮ ਹੋ ਜਾਣਾ।
ਆ ਜਾਂਦਾ,
ਉਹਨੇ ਦਿਲ ਹੀ ਦਿਲ ਦੇ ਵਿੱਚ ਅਰਦਾਸ ਕੀਤੀ। ਗੁਰੂ ਨਾਨਕ ਦੇ ਘਰ ਤੋਂ ਉਹ ਵਾਕਫ ਸੀ, ਚੰਗਾ ਸ਼ਰਧਾਲੂ ਸੀ। ਉਦੋਂ ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਪਤਾ ਨਹੀਂ ਸੀ ਪੂਰਾ ਵੀ ਨੌਵੀਂ ਥਾਂ ਤੇ ਉਹ ਗੁਰਤਾ ਗੱਦੀ ਤੇ ਬੈਠ ਗਏ ਨੇ। ਉਹਨੇ ਅਰਦਾਸ ਕੀਤੀ, ਮਾਲਕ ਨੇ ਸੁਣ ਲਈ, ਬੇੜਾ ਉਹਦੇ ਬੰਨੇ ਲੱਗ ਗਿਆ। ਉਹ ਬੇੜਾ ਬੰਨੇ ਲੱਗਾ ਤੇ ਉਸ ਤੋਂ ਬਾਅਦ ਉਹ ਜਦੋਂ ਵਾਪਸ ਆਇਆ ਸਮੁੰਦਰ ਤੋਂ ਬਾਹਰ ਤੇ ਫਿਰ ਉਹ ਦਿੱਲੀ ਗਿਆ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਪਤਾ ਕੀਤਾ। ਉਹ ਫਿਰ ਪਤਾ ਕਰਦਿਆਂ ਕਰਦਿਆਂ ਉਹਨੂੰ ਪਤਾ ਲੱਗਿਆ ਨੌਵੇਂ ਪਾਤਸ਼ਾਹ ਤੇ ਹੁਣ ਬਾਬੇ ਬਕਾਲੇ ਵਿੱਚ ਨੇ।
ਬਾਬੇ ਬਕਾਲੇ ਵਿੱਚ ਨੇ।
ਉਹਨੇ ਸੁਖਣਾ ਸੁੱਖੀ ਸੀ, ਸੁਖਣਾ ਸੁੱਖੀ ਜੇ ਮਨ ਵਿੱਚ ਮਨੌਤ ਕੀਤੀ ਸੀ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਬੇੜਾ ਬੰਨੇ ਲਾਓ ਤੇ ਮੈਂ ਭੇਟਾ ਕਰਾਂਗਾ ਤੁਹਾਨੂੰ। ਪੰਜ ਮੋਹਰਾਂ ਦੀ ਭੇਟਾ ਸੁੱਖ ਲਈ ਉਹਨੇ।
500।
500 ਦੀ ਤਾਂ ਬਾਅਦ ਸੀ ਨਾ, ਤੇ 500 ਦੀ ਸੁੱਖ ਲਈ ਚਲੋ, ਤੇ ਪਰਖ ਵਜੋਂ 5 ਨੇ ਦਿੱਤੀਆਂ ਸੀ। ਉਹਨੂੰ ਪਤਾ ਲੱਗਾ ਤੇ ਬਾਬਾ ਬਕਾਲੇ ਵਿੱਚ ਹੈ। ਉਹ ਬਕਾਲੇ ਆ ਗਿਆ।
ਹਾਂਜੀ।
ਅੱਗੇ ਦੇਖਿਆ ਤੇ ਉੱਥੇ ਤਾਂ ਗੁਰੂਆਂ ਦਾ ਝੁੰਡ ਹੀ ਲੱਗਾ ਹੈ,
ਮੰਡੀ ਲੱਗੀ,
ਮੰਡੀ ਲੱਗੀ ਹੈ, ਇਹ ਤੇ ਗੁਰੂਆਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਵੀ ਇਹਦੇ ਚ ਕਿਹੜਾ ਚੁਣਾ ਵੀ ਕਿਹੜਾ ਅਸਲੀ ਹੈ।
ਹਾਂ,
ਉਹਨੇ ਫਿਰ, ਹਾਲਾਂਕਿ ਗੁਰੂ ਸਿੱਖ ਦੀ ਪਰਖ ਕਰਦਾ ਹੁੰਦਾ, ਉਹ ਗੁਰੂਆਂ ਦੀ ਪਰਖ ਕਰਨ ਲੱਗ ਪਿਆ।
ਹਾਂ, ਹਾਂ,
ਵੇਖਾਂ ਸਹੀ ਇਹਨਾਂ 'ਚ ਸੱਚਾ ਕਿਹੜਾ ਤੇ ਕੱਚਾ ਕਿਹੜਾ।
ਸੱਚਾ, ਹਾਂ।
ਹਾਂ। ਉਹਨੇ ਇੱਕ ਮਸੰਦ ਅੱਗੇ 5 ਮੋਹਰਾਂ ਭੇਟਾ ਕੀਤੀਆਂ, ਫਿਰ ਦੂਜੇ ਅੱਗੇ ਕੀਤੀਆਂ, ਫਿਰ ਤੀਜੇ ਅੱਗੇ ਕੀਤੀਆਂ। ਆਪਣੇ ਆਪ ਨੂੰ ਦਾਅਵਾ ਤਾਂ ਸਾਰੇ ਕਰਦੇ ਸੀ, ਕਲੇਮ ਕਰਦੇ ਸੀ ਅਸੀਂ ਗੁਰੂ ਹਾਂ।
ਅਸੀਂ ਗੁਰੂ, ਹਾਂ।
ਜਦੋਂ 22 ਮੰਜੀਆਂ ਭੁਗਤਾ ਲਈਆਂ ਉਹਨੇ, ਉਹਨੇ ਦੇਖਿਆ ਵੀ ਇਹ ਬਾਈਆਂ 'ਚ ਤਾਂ ਕੋਈ ਵੀ ਨਹੀਂ ਲੱਗਦਾ।
ਹਾਂ।
ਉਹਨੇ ਫਿਰ ਕਿਸੇ ਨੂੰ ਪੁੱਛਿਆ ਵੀ ਹੋਰ ਵੀ ਹੈ ਕੋਈ ਇੱਥੇ? ਉਦੋਂ ਉਹਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਇੱਕ ਬਾਬਾ ਤੇਗਾ ਹੈ, ਛੋਟਾ ਨਾਮ ਲੈ ਲੈਂਦੇ ਹੁੰਦੇ ਸੀ ਉਹਦਾ, ਕਹਿੰਦੇ ਉਹ ਫਲਾਣੀ ਜਗ੍ਹਾ 'ਤੇ ਰਹਿੰਦਾ।
ਹਾਂ।
ਤੇ ਮੱਖਣ ਸ਼ਾਹ ਲੁਬਾਣਾ ਉੱਥੇ ਚਲਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਅੱਗੇ ਵੀ 5 ਮੋਹਰਾਂ ਭੇਟ ਕਰ ਦਿੱਤੀਆਂ।
ਇੱਕ ਕਹਿੰਦੇ ਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਤੂੰ 500 ਮੋਹਰਾਂ ਸੁੱਖੀਆਂ ਸੀ, ਤੇਰੇ ਜਹਾਜ਼ ਨੂੰ ਮੈਂ ਮੋਢਾ ਦਿੱਤਾ ਸੀ, ਮੋਢੇ ਦਾ ਨਿਸ਼ਾਨ ਵੀ ਦਿਖਾ ਦਿੱਤਾ।
ਹਾਂ, ਮੋਢਾ ਦਿਖਾਇਆ ਕਹਿੰਦੇ। ਹਾਂ
ਇਹ ਗੱਲਾਂ ਭਾਵਨਾਵਾਂ ਦੇ ਵਿੱਚੋਂ, ਸ਼ਰਧਾ ਵਿੱਚੋਂ ਪੈਦਾ ਹੋਈਆਂ ਗੱਲਾਂ ਨੇ।
ਹਾਂ, ਕਈ ਪ੍ਰਚਾਰਕ ਕਹਿੰਦੇ ਮੋਢੇ ਤੇ ਨਿਸ਼ਾਨ ਪੈ ਗਿਆ ਸੀ।
ਨਿਸ਼ਾਨ ਵੀ ਪੈ ਗਿਆ ਸੀ।
ਹਾਂ, ਅਸਲੀਅਤ ਇਹ ਨਹੀਂ,
ਅਸਲੀਅਤ ਇਹ ਨਹੀਂ, ਅਸਲੀਅਤ ਵੀ ਭਾਵਨਾ ਵਿੱਚੋਂ ਇਹ ਚੀਜ਼ਾਂ ਨਿਕਲੀਆਂ ਹੋਈਆਂ ਨੇ।
ਹੂੰ
ਨਾਲੇ ਅੱਗੇ ਜਦੋਂ ਅਸੀਂ ਪ੍ਰਚਾਰ ਕਰਦੇ ਹਾਂ ਨਾ ਸਟੇਜਾਂ ਤੇ, ਅਸੀਂ ਮਸਾਲਾ ਬੜਾ ਲਾਉਂਦੇ ਹਾਂ।
ਹੂੰ ਹੂੰ
ਉਹਨੂੰ ਨਜ਼ਰ ਆ ਗਿਆ ਵੀ ਬਾਕੀ ਤਾਂ ਸਾਰੇ ਗੁਰੂ ਓਪਨਲੀ ਪ੍ਰਚਾਰ ਕਰ ਰਹੇ ਨੇ, ਕਲੇਮ ਕਰ ਰਹੇ ਨੇ ਅਸੀਂ ਗੁਰੂ ਹਾਂ, ਇਹ ਤਾਂ ਕਹਿੰਦੇ ਨਹੀਂ ਵੀ ਅਸੀਂ ਗੁਰੂ ਹਾਂ, ਨਾ ਇਹਨਾਂ ਕੋਈ ਗੱਦੀ ਲਾਈ ਇੱਥੇ, ਕੁਛ ਵੀ ਨਹੀਂ, ਉਹਨੂੰ ਅਹਿਸਾਸ ਹੋ ਗਿਆ ਵੀ ਅਸਲੀ ਗੁਰੂ ਹੈ ਹੀ ਇਹੀ ਨੇ।
ਹੂੰ ਹਾਂ, ਹਾਂ, ਕੁਛ ਵੀ ਨਹੀਂ। ਹੂੰ ਹੂੰ
ਪਤਾ ਲੱਗ ਗਿਆ ਉਹਨੂੰ, ਤੇ ਉਹਨੇ 500 ਮੋਹਰਾਂ ਭੇਟਾ ਕੀਤੀਆਂ ਮਹਾਰਾਜ ਨੂੰ।
ਹੂੰ
ਫਿਰ ਜਦੋਂ ਪਤਾ ਲੱਗ ਗਿਆ ਵੀ ਇਹ ਨੌਵੇਂ ਗੁਰੂ ਨੇ, ਤੇ ਫਿਰ ਕੋਠੇ ਚੜ੍ਹ ਗਿਆ।
ਹੂੰ ਹੂੰ
ਜਿਵੇਂ ਤੁਸੀਂ ਕਿਹਾ ਵੀ ਕਿਸੇ ਪ੍ਰਚਾਰਕ ਨੇ ਕਿਹਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਵੀ ਬਾਹਰ ਦੱਸਣਾ ਨਹੀਂ ਕਿਸੇ ਨੂੰ, ਜਗ ਜ਼ਾਹਰ ਨਹੀਂ ਕਰਨਾ, ਮੂੰਹ ਕਾਲਾ ਹੋਵੇਗਾ ਤੇਰਾ,
ਤੂੰ ਜਗ ਜ਼ਾਹਰ ਨਹੀਂ ਕਰਨਾ, ਹੂੰ ਹੂੰ ਅਸੀਂ ਮੂੰਹ ਕਾਲਾ ਕਰਾਂਗੇ ਤੇਰਾ।
ਅਸੀਂ ਮੂੰਹ ਕਾਲਾ ਕਰਾਂਗੇ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਗੁਰਤਾ ਗੱਦੀ ਇੱਕ ਸੱਚ ਦਾ ਉਹ ਪ੍ਰਕਾਸ਼ ਹੈ ਜਿਹੜਾ ਗੁਰੂ ਨਾਨਕ ਨੇ ਸੰਸਾਰ 'ਚ ਵੰਡਿਆ ਤੇ ਉਹ ਜੋਤ ਅੱਗੇ ਤੋਂ ਅੱਗੇ ਪ੍ਰਕਾਸ਼ ਦਿੰਦੀ ਆਈ ਹੈ।
ਹਾਂ, ਹੂੰ ਹੂੰ
ਸੱਚ ਦਾ ਪ੍ਰਕਾਸ਼,
ਸੱਚ ਦਾ ਪ੍ਰਕਾਸ਼।
ਗੁਰੂ ਤੇਗ ਬਹਾਦਰ ਸਾਹਿਬ ਗੁਰੂ ਸੀ, ਉਹ ਸੱਚ ਦੇ ਪ੍ਰਕਾਸ਼ ਦੇ ਪ੍ਰਤੀਨਿਧ ਸਨ,
ਹੂੰ ਬਿਲਕੁਲ,
ਨੁਮਾਇੰਦੇ ਸਨ, ਅਧਿਆਤਮਿਕ ਤੌਰ ਤੇ, ਸਮਾਜਿਕ ਤੌਰ ਤੇ, ਕਿਸੇ ਪੱਖ ਤੋਂ ਵੀ ਲੈ ਲਓ।
ਹੂੰ ਹੂੰ
ਜੇ ਉਹ ਪ੍ਰਕਾਸ਼ ਨੂੰ ਅੱਗੇ ਵੰਡਣਾ ਹੈ ਤੇ ਉੱਥੇ ਸਰਾਪ ਥੋੜ੍ਹਾ ਦੇਣਾ ਸੀ ਵੀ ਤੇਰਾ ਮੂੰਹ ਕਾਲਾ ਕਰਾਂਗੇ।
ਹੂੰ ਬਿਲਕੁਲ,
ਉਹ ਤਾਂ ਸੱਚ ਦਾ ਪ੍ਰਕਾਸ਼ ਦੁਨੀਆ ਨੂੰ ਦੱਸ ਰਿਹਾ ਸੀ ਅਸਲੀ ਗੁਰੂ ਇਹ ਹੈ।
ਅਸਲੀ ਗੁਰੂ ਹੈ। ਹੂੰ।